ਜੇ 24ਵਿਚ ਰਹੀ ਮਸੀਨ, ਨਾ ਹੀ ਸਾਡੀ ਵੋਟ ਬਚੂਗੀ, ਨਾ ਹੀ ਬਚੂ ਜ਼ਮੀਨ। ਪੰਜਾਬ ਵਾਸੀਓ, ਕਿਸਾਨ ਅੰਦੋਲਨ ਦੁਬਾਰਾ ਫਿਰ ਸ਼ੁਰੂ ਹੋ ਗਿਆ। ਪਹਿਲਾ ਕਿਸਾਨ ਅੰਦੋਲਨ ਚੱਲਿਆ, ਲਗਭਗ 13 ਮਹੀਨੇ ਚੱਲਿਆ, ਜਿਹਦੇ ਵਿੱਚ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਕਿ MSP ਵੀ ਦੇਵਾਂਗੇ ਔਰ ਜਿਹੜੇ ਲਖੀਮਪੁਰ ਠੀਕਰੀ ਜਿਨ੍ਹਾਂ ਨੇ ਕਿਸਾਨਾਂ ਤੇ ਗੱਡੀ ਚੜ੍ਹਾਈ ਸੀ, ਮਾਰ ਦਿੱਤੇ ਸੀ ਕਿਸਾਨ, ਉਹਨਾਂ ਦੋਸ਼ੀਆਂ ਨੂੰ ਸਜ਼ਾ ਵੀ ਦੇਵਾਂਗੇ ਤੇ ਕਰਜ਼ਾ ਮਾਫ ਵੀ ਕਰਾਂਗੇ। ਇਹ ਲਿਖਤੀ ਵਾਅਦਾ ਵੀ ਕੀਤਾ ਸੀ, ਅਨਾਉਂਸਮੈਂਟ ਵੀ ਕੀਤੀ ਸੀ, ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਤੇ ਅਨਾਉਂਸਮੈਂਟ ਕੀਤੀ ਸੀ ਸਰਕਾਰ ਨੇ। ਅੱਜ ਤੱਕ ਸਰਕਾਰ ਨੇ ਉਹ ਮੰਗਾਂ ਨੂੰ ਲਾਗੂ ਨਹੀਂ ਕੀਤਾ, ਜਿਹਦੇ ਵਿੱਚ ਸੈਂਕੜੇ ਕਿਸਾਨਾਂ ਨੇ ਆਪਦੀ ਜਾਨ ਵੀ ਗਵਾਈ, ਜਾਨ ਦੇਣੀ ਪਈ ਉਹਨਾਂ ਨੂੰ 13 ਮਹੀਨੇ ਦੇ ਲਗਾਤਾਰ ਅੰਦੋਲਨ 'ਚ। ਪਰ ਸਵਾਲ ਹੁਣ ਇਹ ਹੁੰਦਾ ਕਿ ਉਸ ਵੇਲੇ ਜੋ ਮਤਲਬ ਸਾਰੇ ਵਰਗ ਸੀ, ਕਿਸਾਨਾਂ ਦਾ ਡਟ ਕੇ ਸਾਥ ਦਿੱਤਾ ਸਾਰੇ ਵਰਗਾਂ ਨੇ, ਚਾਹੇ ਉਹ ਮੁਲਾਜ਼ਮ ਹੋਣ, ਮਜ਼ਦੂਰ ਹੋਣ, ਕਿਰਤੀ ਹੋਣ, ਕਿਉਂਕਿ ਉਹਨਾਂ ਨੂੰ ਮਹਿਸੂਸ ਹੋ ਗਿਆ ਵੀ ਜੇਕਰ ਕਿਸਾਨਾਂ ਨਾਲ ਵਧੀਕੀ ਹੁੰਦੀ ਆ, ਇਹ ਕਾਨੂੰਨ ਲਾਗੂ ਹੁੰਦੇ ਆ, ਤਾਂ ਇਹਦੇ ਵਿੱਚ ਸਾਨੂੰ ਸਭ ਦਾ ਹੀ ਨੁਕਸਾਨ ਹੈ। ਤੇ ਫਿਰ ਵੀ ਉਹ ਜਿੱਤਿਆ ਗਿਆ ਅੰਦੋਲਨ, ਪਰ ਅੱਜ ਤੱਕ ਉਹਨਾਂ ਨੂੰ ਮੰਗਾਂ ਲਾਗੂ ਨਹੀਂ ਕੀਤੀਆਂ। ਦੁਬਾਰਾ ਫਿਰ ਅੰਦੋਲਨ ਸ਼ੁਰੂ ਹੋ ਗਿਆ। ਸਵਾਲ ਇਹ ਗੱਲ ਦਾ ਵੀ ਸਰਕਾਰ ਮੰਨਦੀ ਕਿਉਂ ਨਹੀਂ ਗੀ? ਸਰਕਾਰ ਨਜ਼ਰਅੰਦਾਜ਼ ਕਿਉਂ ਕਰਦੀ ਆ? ਕਿਉਂਕਿ ਜਿਹੜੀਆਂ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਉਹ ਸਰਕਾਰਾਂ ਤੋਂ ਲੋਕਾਂ ਦੀ ਲੋੜ ਹੁੰਦੀ ਆ। ਪਰ ਇਹ ਜਿਹੜੀ ਇਹੋ ਜਿਹੀ ਸਰਕਾਰ ਆ, ਨਾ ਤਾਂ ਇਹ ਕਿਸਾਨਾਂ ਦੀ ਪਰਵਾਹ ਮੰਨਦੀ ਆ, ਨਾ ਇਹ ਕਿਰਤੀਆਂ ਦੀ ਪਰਵਾਹ ਮੰਨਦੀ ਆ, ਨਾ ਇਹ ਮੁਸਲਮ ਭਾਈਚਾਰੇ ਦੀ ਪਰਵਾਹ ਮੰਨਦੀ ਆ, ਨਾ ਹੀ ਇਹ SC, ST, OBC ਲੋਕਾਂ ਦੀ ਪਰਵਾਹ ਮੰਨਦੀ ਆ। ਇਹ ਸਰਕਾਰ ਕਿਉਂ ਨਹੀਂ ਪਰਵਾਹ ਮੰਨਦੀ, ਜਦ ਕਿ ਵੋਟਾਂ ਤਾਂ ਇਹਨੇ ਵੀ ਲੈਣੀਆਂ ਨੇ? ਤੇ ਇੱਥੇ ਇੱਕੋ ਹੀ ਗੱਲ ਸਮਝ ਲੱਗਦੀ ਆ ਕਿ ਜਿਹੜੀ EVM machine ਆ, ਉਸ ਦੇ ਰਾਹੀਂ ਸਰਕਾਰ ਨੇ ਜਿਹੜੀ ਸਾਡੀ ਵੋਟ ਵੈਲਿਊ ਆ, ਉਹ ਜ਼ੀਰੋ ਕਰਤੀ। ਸਰਕਾਰ ਇਹ ਮਹਿਸੂਸ ਕਰਦੀ ਆ, ਸੋਚਦੀ ਆ ਵੀ ਸਾਨੂੰ ਇਹਨਾਂ ਵੋਟਾਂ ਦੀ ਲੋੜ ਹੀ ਨਹੀਂ, ਸਾਨੂੰ ਇਹਨਾਂ ਦੀ ਲੋੜ ਹੀ ਨਹੀਂ ਗੀ। ਇਸੇ ਲਈ ਉਹ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕਰਕੇ ਟਾਲ ਮਟੋਲ ਕਰ ਦਿੰਦੀ ਆ ਤੇ ਲਾਗੂ ਨਹੀਂ ਕਰਦੇ, ਕਿਉਂਕਿ ਸਾਡੀ ਵੋਟ ਹੀ ਹਾਈਜੈਕ ਹੋ ਜਾਂਦੀ ਆ। ਇਸ ਲਈ ਜਿਵੇਂ ਹਰਿਆਣਾ ਤੋਂ ਸਰਦਾਰ ਗੁਰਨਾਮ ਸਿੰਘ ਚੜੂਨੀ ਨੇ, ਚੜੂਨੀ ਯੂਨੀਅਨ ਦੇ ਪ੍ਰਧਾਨ ਨੇ, ਕਿਸਾਨ ਯੂਨੀਅਨ ਚੜੂਨੀ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਸਾਨੂੰ ਜਿਹੜੀ ਲੜਾਈ ਆ ਉਹ EVM ਦੇ ਖਿਲਾਫ ਹੀ ਲੜਨੀ ਪੈਣੀ ਆ। ਸਾਰੇ ਕਿਰਤੀ ਹੁਣ ਇਕੱਠੇ ਇਕੱਲੇ ਇਕੱਲੇ ਕੁੱਟ ਖਾਈ ਜਾਂਦੇ, ਕਿਰਤੀ ਅਲੱਗ ਕੁੱਟ ਪੈਂਦੀ ਆ, ਕਿਰਤੀ ਦੇ ਕਿਸਾਨਾਂ ਦੇ ਅਲੱਗ ਪੈਂਦੀ ਆ ਤੇ ਧਾਰਮਿਕ ਘੱਟ ਗਿਣਤੀ ਅਲੱਗ ਪੈਂਦੀ ਆ। ਇਹਦਾ ਕੋਈ ਹੱਲ ਨਹੀਂ। ਜਿੰਨਾ ਚਿਰ ਅਸੀਂ ਇਕੱਲੇ ਇਕੱਲੇ ਰਹਾਂਗੇ, ਕੁੱਟ ਪੈਂਦੀ ਰਹੇਗੀ। ਜੇ ਅਸੀਂ ਇਕੱਠੇ ਰਹਾਂਗੇ ਤਾਂ ਕੁੱਟ ਤੋਂ ਬਚ ਜਾਂਗੇ, ਜੇ ਇਕੱਲੇ ਇਕੱਲੇ ਚੱਲਾਂਗੇ ਤਾਂ ਹਾਰਦੇ ਰਹਾਂਗੇ। ਜਿੱਤ ਤਾਂ ਹੀ ਪਊਗੀ, ਨਸੀਬ ਪੱਲੇ ਪਊਗੀ, ਜੇ ਅਸੀਂ ਇਕੱਠੇ ਹੋ ਕੇ ਲੜਾਂਗੇ। ਆਓ ਆਪਾਂ ਕਿਸਾਨਾਂ ਦੇ ਹੱਕ 'ਚ ਵੀ ਇਕੱਠੇ ਹੋ ਕੇ ਖੜੀਏ। ਤੇ ਬਾਕੀ ਜਿਹੜੀ EVM machine ਆ, ਜਿਵੇਂ ਐਡਵੋਕੇਟ ਸਾਡੇ ਸੰਯੁਕਤ ਈਵੀਐਮ ਵਿਰੁੱਧ ਸੰਯੁਕਤ ਮੋਰਚੇ, ਈਵੀਐਮ ਵਿਰੋਧੀ ਸੰਯੁਕਤ ਮੋਰਚੇ ਵਾਲੇ ਲੜ ਰਹੇ ਨੇ, ਬਾਬਨ ਮਹੇਸ਼ ਰਾਮ ਲੜ ਰਹੇ, ਉਹਨਾਂ ਦਾ ਸਾਥ ਦਈਏ। ਤੇ ਇਹ ਗੱਲ ਯਾਦ ਰੱਖਿਓ ਵੀ ਜੇ 24 ਵਿੱਚ ਰਹੀ ਮਸੀਨ, ਨਾ ਹੀ ਸਾਡੀ ਵੋਟ ਬਚੂਗੀ, ਨਾ ਹੀ ਬਚੂ ਜ਼ਮੀਨ। ਸਾਨੂੰ ਇਹਦਾ ਪੂਰਾ ਧਿਆਨ ਕੇਂਦਰਿਤ ਕਰਨਾ ਪਊ, ਸਾਨੂੰ ਤੇ ਵਿਚਾਰ ਵਟਾਂਦਰਾ ਕਰਨਾ ਪਊਗਾ ਵੀ ਇਹਦਾ ਇੱਕੋ ਹੀ ਇੱਕ ਹੱਲ ਆ, ਈਵੀਐਮ ਦੇ ਖਿਲਾਫ ਸਾਨੂੰ ਜਿਹੜੇ ਅੰਦੋਲਨ ਚਲਾ ਰਹੇ ਨੇ ਉਹਨਾਂ ਅੰਦੋਲਨਕਾਰੀਆਂ ਦਾ ਸਾਥ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।